ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੀ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਉਣ ਜਾ ਰਿਹਾ ਹਾਂ, ਇਹ ਤੁਹਾਡੇ ਲੂੰ ਕੰਡੇ ਖੜ੍ਹੇ ਕਰ ਦੇਵੇਗੀ ਤੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਜ਼ਿੰਦਗੀ ਦੇ ਵਿੱਚ ਅਜਿਹਾ ਕੁਝ ਵੀ ਹੋ ਸਕਦਾ ਹੈ। ਜੀ ਹਾਂ ਦੋਸਤੋ, ਲੁਧਿਆਣਾ ਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਜਿਸ ਦੇ ਵਿੱਚ ਦੋ ਲੜਕੀਆਂ, ਇੱਕ ਉਹਨਾਂ ਦੀ ਮਾਂ ਰਹਿੰਦੀ ਹੈ ਤੇ ਉਹਨਾਂ ਲੜਕੀਆਂ ਦੀ ਮਾਂ ਬਿਮਾਰ ਰਹਿੰਦੀ ਹੈ ਤੇ ਜਿਹੜੇ ਪਿਤਾ ਸ੍ਰੀ ਹਨ, ਉਹ ਬਚਪਨ ਵਿੱਚ ਹੀ ਐਕਸੀਡੈਂਟ ਦੇ ਕਾਰਨ ਅਕਾਲ ਚਲਾਣਾ ਕਰ ਜਾਂਦੇ ਹਨ, ਜਿਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਪੂਰੀ ਤਰ੍ਹਾਂ ਮਿੱਟੀ ਵਿੱਚ ਰੁਲ ਜਾਂਦਾ ਹੈ। ਇੱਕ ਜਿਹੜੀਆਂ ਹੁਣ ਦੋਨੇ ਸਕੀਆਂ ਭੈਣਾਂ ਹੁੰਦੀਆਂ ਹਨ, ਇੱਕ ਦਾ ਨਾਮ ਰਮਨ ਹੁੰਦਾ ਹੈ ਤੇ ਇੱਕ ਦਾ ਨਾਮ ਅਮਨ ਹੁੰਦਾ ਹੈ। ਜਿਹੜੀ ਰਮਨ ਹੁੰਦੀ ਹੈ, ਉਹ ਬਿਲਕੁਲ ਵੀ ਪੜ੍ਹਾਈ ਨਹੀਂ ਕਰਦੀ ਤੇ ਛੋਟੀ ਉਮਰ ਤੋਂ ਹੀ ਉਹ ਲੋਕਾਂ ਦੇ ਘਰ ਦੇ ਵਿੱਚ ਕੰਮਕਾਰ ਕਰਨਾ ਸ਼ੁਰੂ ਕਰ ਦਿੰਦੀ ਹੈ ਤੇ ਆਪਣੇ ਪਰਿਵਾਰ ਦਾ ਖਰਚਾ ਚੁੱਕਦੀ ਹੈ। ਤੇ ਜਿਹੜੀ ਅਮਨ ਨਾਂ ਦੀ ਕੁੜੀ ਹੁੰਦੀ ਹੈ, ਉਸਨੂੰ ਪੜ੍ਹਨ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਹੁੰਦਾ ਹੈ, ਕਿਉਂਕਿ ਉਸਨੂੰ ਹੁੰਦਾ ਹੈ ਮੈਂ ਪੜ੍ਹ ਲਿਖ ਕੇ ਆਪਣੇ ਪਰਿਵਾਰ ਦੀ ਗਰੀਬੀ ਦੂਰ ਕਰਾਂ, ਆਪਣੀ ਬਿਮਾਰ ਮਾਂ ਦਾ ਇਲਾਜ ਕਿਸੇ ਚੰਗੇ ਹੋਸਪਿਟਲ ਵਿੱਚ ਕਰਵਾਵਾਂ। ਇਹ ਸੋਚ ਉਸ ਲੜਕੀ ਅਮਨ ਦੀ ਹੁੰਦੀ ਹੈ। ਜਿਹੜੀ ਅਮਨ ਨਾਂ ਦੀ ਲੜਕੀ ਹੁੰਦੀ ਹੈ, ਉਸ ਦਾ ਦੁੱਧ ਨਾਲੋਂ ਵੀ ਗੋਰਾ ਚਿੱਟਾ ਰੰਗ ਹੁੰਦਾ ਹੈ ਤੇ ਪੰਜਾਬੀ ਸੂਟ ਪਾਉਂਦੀ ਹੈ। ਪੰਜਾਬੀ ਸੂਟ ਉਸਦੇ ਉੱਤੇ ਬਹੁਤ ਹੀ ਜ਼ਿਆਦਾ ਜੱਚਦੇ ਹਨ ਤੇ ਜਦੋਂ ਉਹ ਪੰਜਾਬੀ ਸੂਟ ਪਾ ਕੇ ਕਿੱਥੋਂ ਲੰਘਦੀ ਹੈ ਤਾਂ ਮੁੰਡਿਆਂ ਦੇ ਕੀ, ਬੁੱਢਿਆਂ ਦੇ ਦਿਲਾਂ ਵਿੱਚ ਵੀ ਹੌਲ ਪੈਂਦੇ ਹਨ। ਇੰਨੀ ਜ਼ਿਆਦਾ ਸੋਹਣੀ ਸੁਨੱਖੀ ਹੈ ਤੇ ਉਹ 8ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ। ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੈ। ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਕਿ ਉਸਦੇ ਕੋਲ ਆਪਣੀ ਫੀਸ ਦੇਣ ਦੇ ਲਈ ਵੀ ਪੈਸੇ ਨਹੀਂ ਹੁੰਦੇ, ਕਿਉਂਕਿ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦੀ ਹੈ, ਜਿੱਥੇ ਫੀਸ ਬਹੁਤ ਹੀ ਜ਼ਿਆਦਾ ਹੁੰਦੀ ਹੈ। ਤੇ ਹੁਣ ਉਸਦੀ 6 ਮਹੀਨਿਆਂ ਦੀ ਫੀਸ ਇਕੱਠੀ ਹੋ ਜਾਂਦੀ ਹੈ ਤੇ ਜਿਹੜੇ ਹੁਣ ਕਲਾਸ ਟੀਚਰ ਹੁੰਦੇ ਹਨ, ਉਹ ਉਸਨੂੰ ਰੋਜ਼ ਤੰਗ ਕਰਦੇ ਹਨ ਕਿ ਤੂੰ ਆਪਣੀ ਫੀਸ ਦੇਣੀ ਹੈ ਜਾਂ ਨਹੀਂ, ਜਾਂ ਫਿਰ ਤੇਰਾ ਇਸ ਕਲਾਸ ਦੇ ਵਿੱਚੋਂ ਨਾਂ ਕੱਟ ਦਿੱਤਾ ਜਾਵੇ। ਤਾਂ ਉਹ ਕਹਿੰਦੀ ਹੈ ਕਿ ਆਪਣੇ ਘਰ ਦੀ ਮਜਬੂਰੀ ਦੱਸਦੀ ਹੈ ਕਿ ਇੱਦਾਂ ਮੇਰੀ ਮਜਬੂਰੀ ਹੈ, ਮੈਂ ਹੌਲੀ ਹੌਲੀ ਕਰਕੇ ਸਾਰੀ ਫੀਸ ਦੇ ਦੇਵਾਂਗੀ। ਪਰ ਉਸਦਾ ਕਿਸੇ ਵੀ ਪਾਸਿਓਂ ਕੋਈ ਹੱਲ ਨਹੀਂ ਹੁੰਦਾ। ਤੇ ਉਹਨਾਂ ਦਾ ਜਿਹੜਾ ਇੱਕ ਪੰਜਾਬੀ ਦਾ ਮਾਸਟਰ ਹੁੰਦਾ ਹੈ, ਉਹ ਅਮਨ ਦੀ ਕਲਾਸ ਦੇ ਵਿੱਚ ਆਂਦਾ ਹੈ ਤੇ ਅਮਨ ਨੂੰ ਕਹਿੰਦਾ ਹੈ ਕਿ ਬੇਟਾ, ਛੁੱਟੀ ਵੇਲੇ ਮੈਨੂੰ ਮਿਲ ਕੇ ਜਾਣਾ। ਤੇ ਅਮਨ ਕਹਿੰਦੀ ਹੈ, ਠੀਕ ਹੈ ਸਰ, ਮੈਂ ਮਿਲ ਕੇ ਜਾਵਾਂਗੀ। ਅਮਨ ਸੋਚਦੀ ਹੈ ਕਿ ਸਰ ਨੂੰ ਮੇਰੇ ਤੱਕ ਕੋਈ ਜ਼ਰੂਰੀ ਕੰਮ ਹੋਵੇਗਾ, ਇਸ ਲਈ ਬੁਲਾਇਆ ਹੈ। ਤਾਂ ਜਦੋਂ ਛੁੱਟੀ ਹੋਣ ਤੋਂ ਬਾਅਦ ਅਮਨ ਉਸ ਸਰ ਦੇ ਕਮਰੇ ਦੇ ਵਿੱਚ ਜਾਂਦੀ ਹੈ, ਤਾਂ ਸਰ ਕਹਿੰਦਾ ਹੈ ਕਿ ਤੈਨੂੰ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ, ਮੈਨੂੰ ਪਤਾ ਲੱਗਿਆ ਹੈ ਕਿ ਤੇਰੀ ਫੀਸ 6 ਮਹੀਨਿਆਂ ਦੀ ਰੁਕੀ ਹੋਈ ਹੈ, ਮੈਂ ਤੇਰੀ ਸਾਰੀ ਫੀਸ ਦੇ ਦੇਵਾਂਗਾ, ਤੈਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ। ਇਹ ਸੁਣ ਕੇ ਅਮਨ ਦੇ ਮਨ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਇੱਕ ਪਾਸੇ ਉਹ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਸਰ ਅਜਿਹਾ ਕਿਉਂ ਕਰ ਰਹੇ ਹਨ, ਤੇ ਦੂਜੇ ਪਾਸੇ ਉਹ ਖੁਸ਼ੀ ਦੇ ਵਿੱਚ ਝੂਮ ਉੱਠਦੀ ਹੈ। ਚਲੋ, ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਚਲੋ ਠੀਕ ਹੈ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਕਹਿ ਕੇ ਤਾਂ ਉਹ ਜਦੋਂ ਜਾਣ ਲੱਗਦੀ ਹੈ ਤਾਂ ਸਰ ਕਹਿੰਦਾ ਹੈ ਕਿ ਕੱਲ੍ਹ ਛੁੱਟੀ ਹੋਣ ਦੇ ਸਮੇਂ ਤੁਸੀਂ ਮੇਰੇ ਨਾਲ ਗੱਡੀ ਦੇ ਵਿੱਚ ਬੈਠ ਕੇ ਮੇਰੇ ਘਰ ਚੱਲ ਪੈਣਾ, ਮੈਂ ਤੁਹਾਨੂੰ ਫੀਸ ਦੇ ਪੈਸੇ ਦੇ ਦੇਵਾਂਗਾ। ਅਗਲੇ ਦਿਨ ਜਦੋਂ ਉਹ ਸਕੂਲ ਆਉਂਦੀ ਹੈ, ਸਕੂਲ ਦੇ ਵਿੱਚੋਂ ਪੜ੍ਹਾਈ ਕਰਨ ਤੋਂ ਬਾਅਦ ਛੁੱਟੀ ਹੁੰਦੀ ਹੈ 2 ਵਜੇ, ਤਾਂ ਉਹ ਸਰ ਦੇ ਨਾਲ ਜਾਣ ਲਈ ਤਿਆਰ ਹੋ ਜਾਂਦੀ ਹੈ ਤੇ ਗੱਡੀ ਦੇ ਵਿੱਚ ਬੈਠ ਕੇ ਉਹ ਸਰ ਦੇ ਨਾਲ ਚਲੇ ਜਾਂਦੀ ਹੈ। ਸਰ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਜਦੋਂ ਉਹ ਪਿੱਛੇ ਵਾਲੀ ਸੀਟ ਤੇ ਬੈਠਣ ਲੱਗਦੀ ਹੈ ਗੱਡੀ ਵਿੱਚ, ਉਹ ਆਪਣੇ ਸਾਹਮਣੇ ਵਾਲੀ ਸੀਟ ਤੇ ਬਿਠਾਉਂਦਾ ਹੈ ਤੇ ਅਮਨ ਨੂੰ ਮੰਦੀ ਨਿਗਾਹ ਦੇ ਨਾਲ ਦੇਖਣਾ ਸ਼ੁਰੂ ਕਰ ਦਿੰਦਾ ਹੈ। ਪੈਰਾਂ ਤੋਂ ਲੈ ਕੇ ਉਹ ਸਿਰ ਤੱਕ ਸਾਰੇ ਜਿਸਮ ਨੂੰ ਦੇਖਦਾ ਹੈ, ਪਰ ਅਮਨ ਨੂੰ ਕੁਝ ਵੀ ਨਹੀਂ ਪਤਾ ਲੱਗਿਆ। ਅਮਨ ਅੰਦਰੋਂ ਅੰਦਰ ਬਹੁਤ ਖੁਸ਼ ਸੀ ਕਿ ਉਸ ਦੀ ਅੱਜ ਪਰਮਾਤਮਾ ਨੇ ਸੁਣ ਲਈ ਹੈ ਕਿ ਉਸ ਦੀ ਫੀਸ ਮਾਫ ਹੋ ਜਾਵੇਗੀ। ਜਦੋਂ ਉਹ ਸਰ ਉਸ ਅਮਨ ਨੂੰ ਚੌਥੀ ਫਲੋਰ ਤੇ ਲੈ ਗਿਆ ਤੇ ਅਮਨ ਦਾ ਦਿਲ ਵੀ ਘਬਰਾਉਣ ਲੱਗਾ। ਉਸ ਨੂੰ ਲੱਗਿਆ ਇੱਕ ਵਾਰੀ ਕਿ ਮੇਰੇ ਨਾਲ ਅੱਜ ਕੁਝ ਗਲਤ ਤਾਂ ਨਹੀਂ ਹੋ ਜਾਵੇਗਾ। ਉਸ ਤੋਂ ਬਾਅਦ ਜਦੋਂ ਸਰ ਅੰਦਰ ਆ ਕੇ ਉਸ ਕਮਰੇ ਦੀ ਕੁੰਡੀ ਬੰਦ ਕਰਦਾ ਹੈ ਤਾਂ ਅਮਨ ਦੇ ਹੁਣ ਹੋਸ਼ ਉੱਡ ਜਾਂਦੇ ਹਨ। ਇੱਥੇ ਹੀ ਬਸ ਨਹੀਂ, ਉਸ ਤੋਂ ਬਾਅਦ ਜਿਹੜਾ ਉਹ ਸਰ ਹੁੰਦਾ ਹੈ, ਉਸ ਦੇ ਨਾਲ ਮਸਤੀ, ਛੇੜਖਾਨੀਆਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਅਮਨ ਹੈਰਾਨ ਰਹਿ ਜਾਂਦੀ ਹੈ ਤੇ ਕਹਿੰਦੀ ਹੈ ਕਿ ਸਰ, ਤੁਸੀਂ ਇਹ ਕੀ ਕੁਝ ਕਰ ਰਹੇ ਹੋ? ਤੁਸੀਂ ਤਾਂ ਮੈਨੂੰ ਪੈਸੇ ਦੇਣ ਵਾਲੇ ਸੀ। ਕਹਿੰਦਾ, ਮੈਂ ਤੈਨੂੰ ਪੈਸੇ ਦੇ ਦੇਵਾਂਗਾ, ਪਹਿਲਾਂ ਮੇਰੀ ਭੁੱਖ ਪਿਆਸ ਮਿਟਾ ਦੇ ਤੇ ਮੈਂ ਤੇਰੀ ਫੀਸ ਸਾਰੀ ਦੀ ਸਾਰੀ ਉਤਾਰ ਦੇਵਾਂਗਾ। ਉਹ ਕਹਿੰਦੀ ਹੈ, ਮੈਂ ਅਜਿਹਾ ਕੁਝ ਵੀ ਨਹੀਂ ਕਰਾਂਗੀ। ਤੇ ਉਹ ਅਮਨ ਦੇ ਨਾਲ ਹੱਥ ਪੈਰ ਬੰਨ੍ਹ ਕੇ ਜ਼ਬਰਦਸਤੀ ਕਰਨ ਲੱਗਦਾ ਹੈ।
ਤੇ ਅਮਨ ਦੇ ਨਾਲ ਉਹ ਗੰਦੀ ਖੇਡ ਖੇਡਦਾ ਹੈ ਤਕਰੀਬਨ 3 ਤੋਂ 4 ਘੰਟੇ। ਇੰਨੇ ਘੰਟਿਆਂ ਦੇ ਵਿੱਚ ਉਹ 4 ਤੋਂ 5 ਟ੍ਰਿਪ ਆਰਾਮ ਦੇ ਨਾਲ ਲਗਾ ਲੈਂਦਾ ਹੈ ਤੇ ਅਮਨ ਦੀ ਬੱਸ ਹੋ ਜਾਂਦੀ ਹੈ। ਉਸਦਾ ਸਰੀਰ ਦਾ ਕੱਲਾ ਕੱਲਾ ਅੰਗ ਦੁਖਣਾ ਸ਼ੁਰੂ ਹੋ ਜਾਂਦਾ ਹੈ ਤੇ ਉਸਦੇ ਸਰੀਰ ਦੇ ਉੱਤੇ ਸੋਜ ਵੀ ਆਣੀ ਸ਼ੁਰੂ ਹੋ ਜਾਂਦੀ ਹੈ। ਮਤਲਬ ਜਿਹੜਾ ਸਰ ਸੀਗਾ, ਉਹ ਪਹਿਲਾਂ ਹੀ ਕੁਝ ਖਾ ਕੇ, ਕੋਈ ਗੋਲੀਆਂ ਖਾ ਕੇ ਅਮਨ ਦੇ ਨਾਲ ਖੇਡ ਖੇਲਦਾ ਹੈ, ਜਿਸ ਕਰਕੇ ਅਮਨ ਦੀ ਬੱਸ ਹੋ ਜਾਂਦੀ ਹੈ। ਤੇ ਅਮਨ ਜਦੋਂ ਉਹ ਅਮਨ ਨੂੰ ਛੱਡਦਾ ਹੈ ਤਾਂ ਅਮਨ ਕਹਿੰਦੀ ਹੈ ਕਿ ਮੈਂ ਇਹੀ ਸਾਰੀ ਗੱਲ ਜਾ ਕੇ ਥਾਣੇ ਦੇ ਵਿੱਚ ਰਿਪੋਰਟ ਕਰਾਂਗੀ, ਦੱਸਾਂਗੀ ਸਾਰੀ ਪੁਲਿਸ ਮੁਲਾਜ਼ਮਾਂ ਨੂੰ ਕਿ ਮੇਰੇ ਨਾਲ ਇਦਾਂ ਕੀਤਾ ਗਿਆ। ਤਾਂ ਉਹ ਕਹਿੰਦਾ ਹੈ ਕਿ ਜੇਕਰ ਤੂੰ ਕੁਝ ਦੱਸਣਾ ਹੈ ਤਾਂ ਸੋਚ ਸਮਝ ਕੇ ਦੱਸੀਂ, ਉਹ ਉੱਪਰ ਕੈਮਰਾ ਚੱਲਦਾ ਹੈ, ਤੇਰੀ ਵੀਡੀਓ ਬਣ ਚੁੱਕੀ ਹੈ, ਨਹੀਂ ਤਾਂ ਮੈਂ ਤੇਰੀ ਵੀਡੀਓ ਇਹ ਨੈੱਟ ਉੱਤੇ ਚਾੜ੍ਹ ਦਵਾਂਗਾ ਜੇਕਰ ਤੂੰ ਕਿਤੇ ਜਾ ਕੇ ਅਜਿਹੀ ਰਿਪੋਰਟ ਦਾਖਲ ਕਰਵਾਈ। ਤਾਂ ਉਹ ਰੋਂਦੀ ਕੁਰਲਾਂਦੀ ਹੁਣ ਫਿਰ ਬੈੱਡ ਤੇ ਚੁੱਪ ਕਰਕੇ ਬੈਠ ਜਾਂਦੀ ਹੈ ਤੇ ਉਹ ਸਰ ਉਸਦੇ ਹੱਥ ਦੇ ਵਿੱਚ 10,000 ਰੁਪਏ ਰੱਖ ਦਿੰਦਾ ਹੈ। ਪਹਿਲਾਂ ਉਹ ਮਨਾ ਕਰਦੀ ਹੈ, ਪਰ ਫਿਰ ਉਹ ਮਜਬੂਰੀ ਦੀ ਮਾਰੀ ਉਹ ਪੈਸੇ ਫੜ ਲੈਂਦੀ ਹੈ ਤੇ ਫਿਰ ਜਦੋਂ ਘਰੇ ਜਾਂਦੀ ਹੈ ਤਾਂ ਉਹਦੀ ਭੈਣ ਮਾਂ ਕਹਿੰਦੀ ਹੈ, ਅੱਜ ਬੜੀ ਲੇਟ ਆਈ ਹੈ। ਤਾਂ ਉਹ ਕਹਿੰਦੀ ਕਿ ਮੈਂ ਅੱਜ ਬੁੱਕ ਲੈਣੀ ਸੀ, ਇਸ ਕਰਕੇ ਮੈਂ ਆਪਣੀ ਸਹੇਲੀ ਦੇ ਘਰ ਚਲੇ ਗਈ ਸੀ, ਜਿਸ ਕਰਕੇ ਮੈਂ ਲੇਟ ਹੋ ਗਈ। ਉਸ ਤੋਂ ਅਗਲੇ ਦਿਨ ਜਦੋਂ ਫਿਰ ਉਹ ਸਕੂਲ ਦੇ ਵਿੱਚ ਜਾਂਦੀ ਹੈ ਤਾਂ ਸਰ ਦੇ ਸਾਹਮਣੇ ਅੱਖਾਂ ਨਹੀਂ ਹੁੰਦੀਆਂ ਤੇ ਫਿਰ ਜਦੋਂ ਛੁੱਟੀ ਹੁੰਦੀ ਹੈ ਤਾਂ ਸਰ ਅੱਜ ਫਿਰ ਉਸਨੂੰ 10,000 ਰੁਪਏ ਫੜਾ ਦਿੰਦਾ ਹੈ ਤੇ ਉਹ ਮਨਾ ਕਰਦੀ ਹੈ ਤੇ ਫੜਾਉਣ ਲੱਗਿਆ ਇਹ ਗੱਲ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਤੇਰੇ ਅਤੇ ਮੇਰੇ ਵਿੱਚ ਕੁਝ ਵੀ ਨਹੀਂ ਹੋਵੇਗਾ, ਮੈਥੋਂ ਇੱਕ ਵੱਡੀ ਭੁੱਲ ਹੋ ਗਈ, ਮੈਨੂੰ ਮਾਫ ਕਰ ਦੇ। ਇਹ ਕਹਿ ਕੇ ਉਹ ਉਸ ਨੂੰ 10,000 ਰੁਪਏ ਫੜਾਉਂਦਾ ਹੈ ਤੇ ਅਮਨ ਫਿਰ ਗਰੀਬੀ ਦੀ ਮਾਰੀ, ਮਜਬੂਰੀ ਦੀ ਮਾਰੀ ਉਹ 10,000 ਰੁਪਇਆ ਫੜ ਕੇ ਆਪਣਾ ਫੀਸ ਦਾ ਅਗਲੇ ਦਿਨ ਭਰ ਦਿੰਦੀ ਹੈ ਤੇ ਉਸ ਦੀ ਫੀਸ ਤਾਂ ਤਕਰੀਬਨ ਸਾਰੀ ਦੀ ਸਾਰੀ ਉਤਰ ਜਾਂਦੀ ਹੈ। ਪਰ ਜੋ ਅਮਨ ਦੇ ਨਾਲ ਹੋਇਆ ਉਹ ਜ਼ਿੰਦਗੀ ਵਿੱਚ ਕਦੇ ਵੀ ਨਹੀਂ ਭੁੱਲ ਸਕਦੀ ਅਤੇ ਨਾ ਹੀ ਕਿਸੇ ਨੇ ਉਸ ਨੂੰ ਅੱਜ ਤੱਕ ਦੱਸਿਆ ਹੈ। ਪਰ ਹੁਣ ਉਸ ਅਮਨ ਨਾਂ ਦੀ ਲੜਕੀ ਦਾ ਵਿਆਹ ਹੋ ਚੁੱਕਿਆ ਹੈ। ਉਸ ਦਾ ਘਰ ਵਾਲਾ ਬਹੁਤ ਹੀ ਚੰਗਾ ਹੈ, ਅਮੀਰ ਪਰਿਵਾਰ ਦੇ ਵਿੱਚ ਵਿਆਹ ਹੋਇਆ ਹੈ। ਉਹ ਬਹੁਤ ਹੀ ਵਧੀਆ ਆਪਣੀ ਜ਼ਿੰਦਗੀ ਬਤੀਤ ਕਰ ਰਹੀ ਹੈ। ਕਦੇ ਕਦੇ ਜਦੋਂ ਸਾਨੂੰ ਕਿਸੇ ਦੀ ਇਨਸਾਨ ਦੀ ਮਾਰ ਪੈਂਦੀ ਹੈ ਤਾਂ ਰੱਬ ਸਾਡਾ ਸਾਥ ਜ਼ਰੂਰ ਦਿੰਦਾ ਹੈ, ਤਾਂ ਰੱਬ ਨੇ ਉਸ ਦਾ ਸਾਥ ਜ਼ਰੂਰ ਦਿੱਤਾ। ਪਰ ਕਹਿਣ ਦਾ ਮਤਲਬ ਅਸਲ ਮੇਨ ਗੱਲ ਤਾਂ ਇਹ ਹੈ ਕਿ ਕਦੇ ਵੀ ਸਾਨੂੰ ਕਿਸੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕਿੰਨਾ ਵੀ ਸਾਡੇ ਕਲੋਜ਼ ਵਿਅਕਤੀ ਹੋਵੇ, ਚਾਹੇ ਕਿੰਨਾ ਹੀ ਸਾਨੂੰ ਉਸ ਤੇ ਯਕੀਨ ਹੋਵੇ। ਕਦੇ ਵੀ ਸਾਨੂੰ ਇਕੱਲੇਪਣ ਦੇ ਵਿੱਚ ਉਸ ਵਿਅਕਤੀ ਤੇ ਵਿਸ਼ਵਾਸ ਕਰਕੇ ਆਪਣੇ ਆਪ ਨੂੰ ਅਜਿਹੇ ਸ਼ਿਕਾਰ ਹੋਣ ਤੋਂ ਬਚਾਉਣਾ ਚਾਹੀਦਾ ਹੈ। ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ, ਸੱਚੀ ਘਟਨਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।